ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬੜਾ ਦੁੱਖ ਹੁੰਦਾ ਜਦ ਪੜੇ ਲਿਖੇ ਬੰਦਿਆਂ ਨੂੰ ਸਮਝਾਉਣ ਦੀ ਲੋੜ ਪੈਂਦੀ ਆ ਗੁਰਦਾਰੇ ਦੀਆਂ ਕਮੇਟੀਆਂ ਵਾਲਿਆਂ ਨੂੰ ਸਮਝਾਉਣ ਦੀ ਲੋੜ ਪੈਂਦੀ ਆ ਸ਼੍ਰੋਮਣੀ ਕਮੇਟੀ ਨੂੰ ਸਮਝਾਉਣ ਦੀ ਲੋੜ ਪੈ ਰਹੀ ਆ ਇਹ ਬਹੁਤ ਦੁੱਖ ਆ ਕਿਉਂਕਿ ਅੰਗਰੇਜ਼ਾਂ ਨੇ 1930 ਚ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦੇ ਬਕਸੇ ਹੋਏ ਨਿਸ਼ਾਨ ਸਾਹਿਬ ਦੀ ਘੋਰ ਬੇਅਦਬੀ ਕੀਤੀ ਸੀ ਅੱਜ ਅੰਗਰੇਜ਼ਾਂ ਦੇ ਦਿੱਤੇ ਹੋਏ ਝੰਡੇ ਦੇ ਉੱਤੇ ਜੁੱਤੀ ਲਾ ਰਹੇ ਆ ਕਿਉਂਕਿ ਅੰਗਰੇਜ਼ਾਂ ਨੇ ਸਾਡੇ ਗੁਰੂਆਂ ਦੇ ਨਿਸ਼ਾਨ ਸਾਹਿਬ ਦੀ ਬੇਅਦਬੀ ਕੀਤੀ ਅਸੀਂ ਅੱਜ ਉਹਨਾਂ ਦੇ ਲੋਕੋ ਤੇ ਜੁੱਤੀ ਲਾ ਰਹੇ ਹਾਂ ਜਿਹੜੇ ਲੋਕ ਕਹਿੰਦੇ ਨੇ ਅੰਗਰੇਜ਼ਾਂ ਦੇ ਲੋਗੋ ਨੂੰ ਇਹ ਖੰਡਾ ਉਹਨਾਂ ਨੂੰ ਦਿਖਾ ਰਹੇ ਹਾਂ ਕਿ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦੇ ਖੰਡੇ ਦੇ ਦਰਸ਼ਨ ਕਰੋ ਤੁਸੀਂ ਸਿੰਘ ਦੇ ਹੱਥ 'ਚ ਫੜਿਆ ਹੋਇਆ ਇਹ ਖੰਡਾ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦਾ ਇਹਦੇ ਹਰ ਰੋਜ਼ ਆਨੰਦਪੁਰ ਸਾਹਿਬ ਦਰਸ਼ਨ ਕਰਾਏ ਜਾਂਦੇ ਨੇ ਸ਼੍ਰੋਮਣੀ ਕਮੇਟੀ ਨੂੰ ਤਾਂ ਪਤਾ ਹੀ ਆ ਨਾ ਫਿਰ ਇਹ ਅੰਗਰੇਜ਼ਾਂ ਦੇ ਲੋਗੋ ਨੂੰ ਜੋ ਥੱਲਿਓਂ ਚੌੜਾ ਉੱਤੋਂ ਚੌੜਾ ਉਹਨੂੰ ਖੰਡੇ ਦਾ ਦਰਜਾ ਕਿਉਂ ਦੰਦੇ ਨੇ ਸ਼੍ਰੋਮਣੀ ਕਮੇਟੀ ਵਾਲਿਓ ਤੇ ਗੁਰਦੁਆਰੇ ਦੀਆਂ ਕਮੇਟੀਆਂ ਵਾਲਿਓ ਮੈਂਬਰੋ ਪ੍ਰਧਾਨੋ ਓਏ ਗੁਰੂ ਘਰ ਦੇ ਬਣਜੋ ਅੰਗਰੇਜ਼ਾਂ ਦੇ ਪਿੱਠੂ ਬਣ ਕੇ ਨਾ ਚੱਲੋ ਆਹ ਦੇਖੋ ਟੀਵੀ ਦੀ ਸਕਰੀਨ ਤੇ ਦੇਖੋ ਤੁਹਾਨੂੰ ਬੱਚਿਆਂ ਵਾਂਗੂ ਸਮਝਾਉਣਾ ਪੈਂਦਾ ਕਿਉਂਕਿ ਤੁਹਾਨੂੰ ਸਮਝ ਨਹੀਂ ਆਉਂਦੀ ਇਹ ਅੰਗਰੇਜ਼ਾਂ ਦਾ ਲੋਗੋ ਆ ਜਿਹਨੂੰ ਤੁਸੀਂ ਖੰਡੇ ਦਾ ਦਰਜਾ ਦਿੰਨੇ ਹੋ ਉਹ ਉੱਤੇ ਦੇਖੋ ਤਾਜ ਲੱਗਿਆ ਹੋਇਆ ਜਿੱਥੇ ਜੁੱਤੀ ਲਾਈ ਆ ਉਹਦੇ ਉੱਪਰ ਤਾਜ ਲੱਗਿਆ ਹੋਇਆ ਰਾਣੀ ਦਾ ਉਹ ਥੱਲੇ ਲੋਗੋ ਆ ਆ ਤੁਸੀਂ ਦੇਖੋ ਜਿਹਨੂੰ ਤੁਸੀਂ ਖੰਡਾ ਕਹਿੰਦੇ ਹੋ ਨਾ ਉਹਦੇ ਉੱਤੇ ਕੀ ਲਾਇਆ ਹੋਇਆ ਦੇਖੋ ਰਾਣੀ ਦਾ ਤਾਜ ਥੱਲੇ ਉਹ ਬੈਚ ਆ ਕਿਉਂਕਿ ਖੰਡਾ ਨਹੀਂ ਇਹ ਬੈਚ ਆ ਅੰਗਰੇਜ਼ਾਂ ਦਾ ਪਰ ਇਹਨੂੰ ਤੁਸੀਂ ਖੰਡੇ ਦਾ ਦਰਜਾ ਦੇ ਦਿੱਤਾ ਜਦੋਂ ਤੁਸੀਂ ਅੰਗਰੇਜ਼ਾਂ ਦੇ ਬੈਚ ਨੂੰ ਖੰਡੇ ਦਾ ਦਰਜਾ ਦੰਨੇ ਹੋ ਤਾਂ ਸ੍ਰੀ ਗੁਰੂ 10ਵੇਂ ਪਾਸਾ ਜੀ ਦੇ ਬਕਸੇ ਹੋਏ ਖੰਡੇ ਦੀ ਜੋ ਗੁਰੂਆਂ ਦਾ ਖੰਡਾ ਜਿਹਦੇ ਨਾਲ ਖਾਲਸਾ ਪੰਥ ਸਾਜਿਆ ਉਹਦੀ ਘੋਰ ਬੇਅਦਬੀ ਹੁੰਦੀ ਆ ਤੁਸੀਂ ਆਪ ਖੁਦ ਬੇਅਦਬੀ ਕਰਦੇ ਹੋ ਇੱਕ ਪਾਸੇ ਤਾਂ ਤੁਸੀਂ ਵਿਸਾਖੀ ਵੱਡੇ ਵੱਡੇ ਦਿਨ ਦਿਹਾੜੇ ਮਨਾਉਨੇ ਹੋ ਤੇ ਦੂਜੇ ਪਾਸੇ ਗੁਰੂਆਂ ਦੇ ਖੰਡੇ ਦੀ ਬੇਅਦਬੀ ਕਰਦੇ ਹੋ ਨਹੀਂ ਕਰਦੇ ਦੇਖ ਲਓ ਇੱਕ ਪਾਸੇ ਤੁਹਾਨੂੰ ਦਰਸ਼ਨ ਕਰਾ ਰਹੇ ਆ ਗੁਰੂਆਂ ਦੇ ਖੰਡੇ ਦੇ ਤੇ ਦੂਜੇ ਪਾਸੇ ਤੁਹਾਨੂੰ ਦਿਖਾ ਰਹੇ ਆ ਅੰਗਰੇਜ਼ਾਂ ਦਾ ਲੋਗੋ ਉਹ ਤੇ ਜੁੱਤੀ ਵੀ ਲਾ ਰਹੇ ਆ ਹੁਣ ਤੁਸੀਂ ਇਹਦੇ ਤੇ ਕੀ ਬੋਲੋਗੇ ਪੂਰੀ ਦੁਨੀਆ ਤੇ ਗੁਰਦੁਆਰੇ ਦੀਆਂ ਕਮੇਟੀਆਂ ਵਾਲਿਓ ਤੇ ਸ਼੍ਰੋਮਣੀ ਕਮੇਟੀ ਵਾਲਿਓ ਕੀ ਬੋਲੋਗੇ ਬੋਲਣ ਦੀ ਲੋੜ ਆ ਤੁਹਾਨੂੰ ਚੁੱਪ ਰਹਿ ਕੇ ਜਿਉਂਦੇ ਮੁਰਦੇ ਨਾ ਬਣੋ ਮੁਰਦੇ ਹੋ ਜੇ ਤੁਸੀਂ ਨਹੀਂ ਬੋਲਦੇ ਬੋਲਣ ਦੀ ਲੋੜ ਆ ਤੁਹਾਨੂੰ ਬੋਲੋ ਕਿ ਕੱਤ ਜੁੱਤੀ ਲਾਈ ਆ ਹੁਣ ਤੁਹਾਨੂੰ ਅੱਗੇ ਦਿਖਾਉਨੇ ਆ ਗੁਰੂ ਘਰਾਂ ਚ ਇਨਸਾਨ ਸਾਹਿਬ ਦੀ ਸੇਵਾ ਕਰਨ ਵਾਲੇ ਉਹ ਤੁਸੀਂ ਜਦੋਂ ਗੁਰਦੁਆਰੇ ਜਾ ਕੇ ਕਹਿੰਦੇ ਹੋ ਅਸੀਂ ਇਨਸਾਨ ਸਾਹਿਬ ਦੀ ਸੇਵਾ ਕਰਨੀ ਆ ਤੁਸੀਂ ਤਾਂ ਨਿਸ਼ਾਨ ਸਾਹਿਬ ਦੀ ਸੇਵਾ ਨਹੀਂ ਕਰਦੇ ਇਨਸਾਨ ਸਾਹਿਬ ਦੀ ਘੋਰ ਬੇਅਦਬੀ ਕਰਦੇ ਹੋ ਅੰਗਰੇਜ਼ਾਂ ਦੇ ਝੰਡੇ ਦੀ ਸੇਵਾ ਕਰਦੇ ਹੋ ਅੰਗਰੇਜ਼ਾਂ ਦੇ ਪਿੱਠੂ ਬਣ ਜਾਂਦੇ ਹੋ ਉਸ ਵੇਲੇ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦੇ ਤਾਂ ਤੁਸੀਂ ਦੁਸ਼ਮਣ ਬਣ ਜਾਂਦੇ ਹੋ ਕਿਉਂਕਿ ਅੰਗਰੇਜ਼ ਪਹਿਲਾਂ ਦੁਸ਼ਮਣ ਬਣੇ ਗੁਰੂਆਂ ਦੇ ਇਨਸਾਨ ਸਾਹਿਬ ਤਾਰੇ ਹੁਣ ਉਹਨਾਂ ਨੇ ਪਹਿਲਾਂ ਬੇਅਦਬੀ ਕੀਤੀ ਹੁਣ ਦੁਬਾਰਾ ਤੋਂ ਤੁਸੀਂ ਬੇਅਦਬੀ ਕਰਦੇ ਹੋ ਦੰਦੇ ਹਾਰੇ ਮਨਾਉਨੇ ਹੋ ਹਰੇਕ ਸਾਲ ਪਰ ਘੋਰ ਬੇਅਦਵੀ ਕਰਦੇ ਹੋ ਤਾਂ ਦੀ ਤੁਸੀਂ ਤੱਕਦੇ ਨਹੀਂ ਹੈਗੇ ਤੁਹਾਡੇ ਪੂਰੀ ਦੁਨੀਆ ਤੇ ਕਿਸ ਤਰ੍ਹਾਂ ਦੇ ਖਲਾਤ ਨੇ ਆਪਣੇ ਆਪ ਦੇਖ ਲਓ ਉੱਜੜ ਉੱਜੜ ਕੇ ਵੱਸਦੇ ਹੋ ਕਿ ਕਦੇ ਵਸ ਹੀ ਨਹੀਂ ਸਕਦੇ ਕੰਮ ਹੀ ਉੱਜੜਨ ਵਾਲੇ ਕਰਦੇ ਹੋ ਜਦੋਂ ਗੁਰੂਆਂ ਦੇ ਨਿਸ਼ਾਨ ਹੀ ਤੁਸੀਂ ਭੁੱਲ ਗਏ ਹੋ ਤੁਹਾਡੇ ਚੇਤੇ ਕੀ ਆ ਓਏ ਆ ਦੇਖੋ ਜਿਹਦੇ ਜੁੱਤੀ ਲਾਈ ਆ ਇਹ ਅੰਗਰੇਜ਼ਾਂ ਦਾ ਝੰਡਾ ਹੁਣ ਤੁਹਾਨੂੰ ਸ੍ਰੀ ਗੁਰੂ 10ਵੇਂ ਪਾਸਾ ਜੀ ਦੇ ਬਖਸੇ ਹੋਏ ਨਿਸ਼ਾਨ ਸਾਹਿਬ ਤੇ ਦਰਸ਼ਨ ਕਰਾਣੇ ਆ ਕਿ ਤੁਸੀਂ ਦੇਖੋ ਦਰਬਾਰ ਸਾਹਿਬ ਦੇ ਅੰਦਰ ਇਤਿਹਾਸਕ ਪੌੜੀਆਂ ਨੂੰ ਸ਼੍ਰੋਮਣੀ ਕਮੇਟੀ ਨੇ ਜ਼ਿੰਦਾ ਲਾ ਰੱਖਿਆ ਦਰਸ਼ਨਾਂ ਨੂੰ ਨਹੀਂ ਖੋਲਦੇ ਸੰਗਤਾਂ ਦੇ ਤੁਸੀਂ ਦਰਬਾਰ ਸਾਹਿਬ ਜਾਣੇ ਹੋ ਕਦੇ ਤੁਸੀਂ ਇਹ ਨਹੀਂ ਕਿਹਾ ਆਉਣਾ ਵੀ ਭਾਈ ਆਹ ਪੌੜੀਆਂ ਨੂੰ ਜਿਹੜਾ ਜ਼ਿੰਦਾ ਲਾਇਆ ਇਹ ਕਿਉਂ ਲਾਇਆ ਕਿਉਂਕਿ ਤੁਸੀਂ ਸਿਰਫ ਮੱਥਾ ਟੇਕਦੇ ਹੋ ਵਾਪਸ ਆ ਜਾਂਦੇ ਹੋ ਕਦੇ ਨਹੀਂ ਸਵਾਲ ਕੀਤਾ ਇਹ ਪੌੜੀਆਂ ਦੇ ਅੰਦਰ 18ਵੀਂ ਸਦੀ ਚ ਇੱਕ ਚਿੱਤਰਕਾਰ ਨੇ ਸ੍ਰੀ ਗੁਰੂ 10ਵੇਂ ਪਾਸਾ ਜੀ ਦੇ ਦਰਸ਼ਨ ਕਰੇ ਸੀ। ਉਹਨਾਂ ਨੇ ਦੇਖਿਆ ਸੀ ਕਿ ਗੁਰੂ ਕਿੱਦਾਂ ਜਾਂਦੇ ਨੇ ਘੋੜੇ ਦੇ ਉੱਤੇ। ਉਹ ਚਿੱਤਰਕਾਰ ਨੇ ਉਹ ਚਿੱਤਰਕਾਰੀ ਕੀਤੀ ਤਸਵੀਰ ਬਣਾਈ। ਫਿਰ ਮਹਾਰਾਜਾ ਅਨਜੀਤ ਸਿੰਘ ਜੀ ਨੇ ਉਹ ਤਸਵੀਰ ਦਰਬਾਰ ਸਾਹਿਬ ਦੇ ਅੰਦਰ ਹੀ ਬਣਵਾ ਦਿੱਤੀ। ਕਿਹਾ ਇੱਥੇ ਬਣਾ ਦੇ। ਉੱਥੇ ਚਿੱਤਰਕਾਰੀ ਕਰਾਈ ਉਹਨਾਂ ਨੇ ਪੰਜ ਸਿੰਘ ਜੋ ਗੁਰੂਆਂ ਦੇ ਨਾਲ ਚੱਲਦੇ ਸੀ ਪੰਜ ਪਿਆਰੇ ਉਹ ਜਾ ਰਹੇ ਨੇ ਗੁਰੂ ਸਾਹਿਬ ਘੋੜੇ ਤੇ ਬੈਠੇ ਨੇ ਤੁਸੀਂ ਦੇਖ ਸਕਦੇ ਹੋ ਇਸ ਤਰ੍ਹਾਂ ਦੇ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦਿਖਦੇ ਸੀ ਉਹਨਾਂ ਨੇ ਉਹ ਸਮੇਂ ਚਿੱਤਰਕਾਰ ਨੇ ਬੜੀ ਵਧੀਆ ਤਸਵੀਰ ਬਣਾਈ ਹੈ ਕਿਹੜਾ ਇਨਸਾਨ ਸਾਹਿਬ ਗੁਰੂ ਨਾਲ ਲੈ ਕੇ ਚੱਲਦੇ ਸੀ ਉਹਨਾਂ ਦੇ ਉੱਪਰ ਤੁਸੀਂ ਦੇਖ ਸਕਦੇ ਹੋ ਨਿਸ਼ਾਨ ਸਾਹਿਬ ਦੇ ਉੱਤੇ ਕਿਰਪਾਨ ਵਿਚਾਲੇ ਢਾਲ ਥੱਲੇ ਕਿਟਾਰ ਨਿਸ਼ਾਨ ਸਾਹਿਬ ਦੇ ਤੁਸੀਂ ਦਰਸ਼ਨ ਕਰ ਸਕਦੇ ਹੋ ਨੀਲੇ ਰੰਗ ਦਾ ਇਹ ਨਿਸ਼ਾਨ ਸਾਹਿਬ ਗੁਰੂ ਸਾਹਿਬ ਨਾਲ ਲੈ ਕੇ ਚੱਲਦੇ ਸੀ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦਾ ਬਖਸ਼ਿਆ ਹੋਇਆ ਨਿਸ਼ਾਨ ਸਾਹਿਬ ਹੈ ਇਹ ਇਹ ਨਿਸ਼ਾਨ ਸਾਹਿਬ ਦੇ ਸੰਗਤਾਂ ਦਰਸ਼ਨ ਨਾ ਕਰ ਲੈਣ ਕਿਉਂਕਿ ਜੇ ਨਿਸ਼ਾਨ ਸਾਹਿਬ ਦੇ ਸੰਗਤਾਂ ਦਰਸ਼ਨ ਕਰਦੀਆਂ ਨੇ ਤਾਂ ਉੱਥੇ ਲਿਖਿਆ ਇਤਿਹਾਸ ਪੜ੍ਹਦੀਆਂ ਨੇ ਸੰਗਤਾਂ ਤਾਂ ਫਿਰ ਸ਼੍ਰੋਮਣੀ ਕਮੇਟੀ ਨੂੰ ਸਵਾਲ ਵੀ ਕਰਨਗੇ ਵੀ ਭਾਈ ਗੁਰੂਆਂ ਦਾ ਨਿਸ਼ਾਨ ਸਾਹਿਬ ਤਾਂ ਇਹ ਸੀ ਆ ਕੀ ਆ ਜਿਹੜਾ ਤੁਸੀਂ ਗੁਰਦੁਆਰਿਆਂ 'ਚ ਚੜਾ ਰੱਖਿਆ ਇਸ ਕਰਕੇ ਸ਼੍ਰੋਮਣੀ ਕਮੇਟੀ ਨੇ ਜਿੰਦਾ ਹੀ ਮਾਰਤਾ ਉਹਨੂੰ ਵੀ ਗੱਲ ਹੀ ਖਤਮ ਕਰੋ ਜੀ ਦੇਖਣੀ ਨਾ ਤੋ ਦਰਸ਼ਣੀ ਨਾ ਕਰ ਸਕਣ ਸੰਗਤਾਂ ਨਿਸਾਨ ਸਾਹਿਬ ਸਾਡੇ ਗੁਰੂਆਂ ਦਾ ਇਹ ਆ ਜਿਹਦੇ ਉੱਤੇ ਕਿਰਪਾਨ ਵਿਚਾਲੇ ਢਾਲ ਥੱਲੇ ਕਿਟਾਰ 1930 ਤੱਕ ਅਕਾਲ ਤੱਕ ਸਭ ਤੇ ਸੂਬਤ ਹੁੰਦਾ ਸੀ ਚੜਿਆ ਹੁੰਦਾ ਸੀ ਅੰਗਰੇਜ਼ਾਂ ਨੇ ਤਾਰ ਦਿੱਤਾ ਸੀ ਅੰਗਰੇਜ਼ਾਂ ਨੇ ਆਪਣੀ ਪੈਰ ਦੀ ਜੁੱਤੀ ਚੋਂ ਡਿਜ਼ਾਈਨ ਲੈ ਕੇ ਬੈਚ ਬਣਾਇਆ ਉਹ ਉਸ ਵੇਲੇ ਦੇ ਜੋ ਸਿੱਖ ਬਟਾਲੀਅਨ ਸੀ ਉਹਨਾਂ ਦੇ ਮੱਥੇ ਤੇ ਕਲੰਕ ਲਾਇਆ ਗੁੱਸੇ ਦੇ ਨਾਲ ਫੇਰ ਅੰਗਰੇਜ਼ਾਂ ਨੇ ਕਿਹੜੀ ਘੋਰ ਬਿਆਦਵੀ ਨਹੀਂ ਕੀਤੀ ਉਹਨਾਂ ਨੂੰ ਇੱਕ ਨਿੱਕਾ ਜਿਹਾ ਡੇਢ ਇੰਚ ਦਾ ਸ੍ਰੀ ਗੁਰੂ ਗ੍ਰੰਥ ਸਾਹਿਬ ਬਣਵਾ ਕੇ ਦਿੱਤਾ ਉਹ ਫੇਰ ਉਹਨਾਂ ਨੇ ਆਪਣੀ ਪੱਗ ਚ ਲਕੋ ਲੈਂਦੇ ਸੀ ਅੱਗੇ ਜਾ ਕੇ ਆਪ ਵੀ ਮਰ ਜਾਂਦੇ ਸੀ ਤੇ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਗਾਂ ਦੀ ਵੀ ਘੋਰ ਬਿਆਦਵੀ ਹੁੰਦੀ ਸੀ ਫੇਰ ਜੁੱਤੀਆਂ ਪਾ ਕੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਉਸ ਸਮੇਂ ਤੇ ਫੌਜੀ ਸਿਰ ਤੇ ਚੱਕਦੇ ਸੀ ਉਥੇ ਗੁਰੂ ਗ੍ਰੰਥ ਸਾਹਿਬ ਜੀ ਦੀ ਵੀ ਘੋਰ ਬੇਅਦਬੀ ਹੋ ਜਾਂਦੀ ਸੀ ਕਿਉਂਕਿ ਜਦੋਂ ਅਗਲੀ ਫੌਜ ਉਹਨਾਂ ਤੇ ਹਮਲਾ ਕਰ ਦਿੰਦੇ ਜਿੱਥੇ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਹੁੰਦੀ ਸੀ ਤੇ ਉਹ ਵੀ ਮਰ ਜਾਂਦੇ ਸੀ ਅੰਗਰੇਜ਼ਾਂ ਨੇ ਚੈਲੰਜ ਕੀਤਾ ਕਿ ਤੁਹਾਡਾ ਗੁਰੂ ਤੁਹਾਨੂੰ ਬਚਾ ਲਵੇ ਕਿਉਂਕਿ ਉਹ ਨਹੀਂ ਸੋਚੀ ਨਹੀਂ ਸੀ ਉਸ ਸਮੇਂ ਉਹ ਫੌਜੀਆ ਨੂੰ ਪਰ ਘੋਰ ਬੇਅਦਬੀ ਹੁੰਦੀ ਆਈ ਆ ਉਦੋਂ ਤੇ ਬੇਅਦਬੀ ਹੁੰਦੀ ਆ ਰਹੀ ਆ ਅੱਜ ਤਿੱਕਰ ਹੋ ਰਹੀ ਆ ਹੁਣ ਤੁਸੀਂ ਹਰ ਰੋਜ਼ ਬੇਅਦਵੀ ਕਰਦੇ ਹੋ ਅੰਗਰੇਜ਼ਾਂ ਦੇ ਲੋਕੋ ਨੂੰ ਖੰਡੇ ਦਾ ਦਰਜਾ ਦੇ ਕੇ ਇਹ ਕਦੋਂ ਬੰਦ ਕਰੋਗੇ ਘੋਰ ਬੇਅਦਵੀ ਹੁਣ ਜਿੰਨੀਆਂ ਦੁਨੀਆ ਤੇ ਗੁਰਦੁਆਰੇ ਦੀਆਂ ਕਮੇਟੀਆਂ ਨੇ ਜਾਂ ਸ਼੍ਰੋਮਣੀ ਕਮੇਟੀ ਆ ਉਹ ਇਹ ਗੱਲ ਦਾ ਜਵਾਬ ਦੇਵੇ ਅਸੀਂ ਲਾਈਆ ਜੁੱਤੀ ਜੁੱਤੀ ਲਾ ਕੇ ਉਹ ਝੰਡਾ ਦਿਖਾਇਆ ਤੁਹਾਨੂੰ ਵੀ ਅੰਗਰੇਜ਼ਾਂ ਦਾ ਝੰਡਾ ਹੁਣ ਇਹਦੇ ਤੇ ਤੁਹਾਡਾ ਬੋਲਣ ਦਾ ਜ਼ਰੂਰ ਫਰਜ਼ ਬਣਦਾ ਤੁਸੀਂ ਦਰਸ਼ਨ ਕਰ ਰਹੇ ਹੋ ਸ੍ਰੀ ਗੁਰੂ ਦਸਵੇਂ ਪਾਸਾ ਜੀ ਦੇ ਅਨੁਸ਼ਾਰ ਸਾਹਿਬ ਦੇ ਇਹ ਇਨਸਾਨ ਸਾਹਿਬ ਸੀ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦਾ ਜਿਸ ਇਨਸਾਨ ਸਾਹਿਬ ਨੂੰ ਲੈ ਕੇ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਨੇ 14 ਜੰਗਾਂ ਲੜੀਆਂ ਮਨੁੱਖਤਾ ਦੇ ਹੱਕਾਂ ਦੇ ਲਈ 14 ਹੀ ਜਿੱਤੀਆਂ ਇਹ ਇਨਸਾਨ ਸਾਹਿਬ ਸੀਗਾ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦੇ ਸਮੇਂ ਤੇ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦਾ ਨਿਸ਼ਾਨ ਸਾਹਿਬ ਕਾਲ ਤੱਕ ਸਾਹਬ ਤੇ ਵੀ ਚੜਿਆ ਹੁੰਦਾ ਸੀ 1930 ਤੋਂ ਪਹਿਲਾਂ ਇਹਦਾ ਸਾਰਾ ਇਤਿਹਾਸ ਤੁਸੀਂ ਪੜ੍ਹ ਸਕਦੇ ਹੋ ਸਿੱਖ ਆਫ ਅਮਰੀਕਾ ਦੀ ਫੇਸਬੁੱਕ ਤੇ ਜਾਂ ਫਾਸਟਵੇ ਟੀਵੀ ਦੀ ਫੇਸਬੁੱਕ ਤੇ ਤੁਸੀਂ ਜਾ ਕੇ ਜਾਂ ਨਾਰਥ ਅਮਰੀਕਾ ਗੁਰਦਾਰਾ ਐਸੋਸੀਏਸ਼ਨ ਦੇ ਪੇਜ ਤੇ ਜਾ ਕੇ ਤੁਸੀਂ ਦੇਖ ਸਕਦੇ ਹੋ ਜਾਂ ਸਿੱਖ ਹਿਸਟਰੀ ਮਿਊਜ਼ੀਅਮ ਯੂ ਐਸ ਏ .ਕੋਮ ਤੇ ਜਾ ਕੇ ਵੀ ਦੇਖ ਸਕਦੇ ਹੋ ਇਹ ਇਤਿਹਾਸ ਆ ਜਿਹੜਾ ਤੁਸੀਂ ਉਥੇ ਪੜ੍ਹ ਸਕਦੇ ਹੋ ਇਹ ਇਨਸਾਨ ਸਾਹਿਬ ਦਾ ਇਤਿਹਾਸ ਆ ਜੀ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦੇ ਇਨਸਾਨ ਸਾਹਿਬ ਦੇ ਤੁਸੀਂ ਦਰਸ਼ਨ ਕਰ ਰਹੇ ਹੋ ਇਹ ਉਸ ਵੇਲੇ ਜਦੋਂ ਜੱਥੇ ਜਾਂਦੇ ਸੀਗੇ ਉਹਨਾਂ ਕੋਲੇ ਵੀ ਇਹੀ ਨਿਸ਼ਾਨ ਸਾਹਿਬ ਹੁੰਦੇ ਸੀ ਕਿਉਂਕਿ ਨੀਲੇ ਕਲਰ ਦੇ ਸੀ ਜ਼ਿਆਦਾ ਕਰਕੇ ਪ੍ਰਿੰਟ ਨਹੀਂ ਉੱਤੇ ਕਿਰਪਾਨ ਬਹੁਤ ਤੁਸੀਂ ਦੇਖੋਗੇ ਘਟਦੀਂਦੀ ਹੈ ਕਿਉਂਕਿ ਉਹ ਵਿੱਚ ਹੀ ਲੁਕ ਜਾਂਦੇ ਸੀਗੇ ਕਿਉਂਕਿ ਪ੍ਰਿੰਟ ਆਉਂਦਾ ਨਹੀਂ ਸੀ ਨੀਲੇ ਕਲਰ ਦਾ ਹੀ ਜਦੋਂ ਬਲੈਕ ਐਂਡ ਵਾਈਟ ਫੋਟੋ ਹੁੰਦੀ ਸੀ ਉਹਦੇ ਵਿੱਚ ਆਉਂਦਾ ਨਹੀਂ ਸੀਗਾ ਤੇ ਆ ਉਸ ਤੋਂ ਬਾਅਦ ਨਿਸ਼ਾਨ ਸਾਹਿਬ ਇਨਾਂ ਨੇ ਅੰਗਰੇਜ਼ਾਂ ਨੇ ਪੀਲੇ ਕਰਵਾ ਦਿੱਤੇ ਤੇ ਉਹ ਸਮੇਂ ਫਿਰ ਜਿਹੜੇ ਆਹ ਨਿਸ਼ਾਨ ਉੱਪਰ ਕਿਰਪਾਨ ਤੇ ਢਾਲ ਤੁਸੀਂ ਦੇਖ ਸਕਦੇ ਹੋ ਅ ਜਦੋਂ ਕਾਲ ਤੱਕ ਸਭ ਤੇ ਚੜੇ ਹੁੰਦੇ ਸੀ ਇਨਸਾਨ ਸਾਹਿਬ ਇਹ ਮਹਾਰਾਜਾ ਅਨਜੀਤ ਸਿੰਘ ਨੇ ਸੋਨੇ ਵਿੱਚ ਵੀ ਇਹ ਚਿੱਤਰਕਾਰੀ ਕਰਾਈ ਸੀ ਹਰਮੰਦਰ ਸਾਹਿਬ ਦੇ ਵਿੱਚ ਅੱਜ ਵੀ ਤੁਸੀਂ ਮੌਜੂਦ ਆ ਤੁਸੀਂ ਦੇਖ ਸਕਦੇ ਹੋ ਤੇ ਕਿਰਪਾਨ ਵਿਚਾਲੇ ਢਾਲ ਥੱਲੇ ਕਿਟਾਰ ਇਹ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦਾ ਖੰਡਾ ਜਸ ਖੰਡੇ ਤੁਸੀਂ ਦਰਸ਼ਨ ਕਰ ਰਹੇ ਹੋ ਇਹ ਖੰਡੇ ਦੇ ਹਰ ਰੋਜ਼ ਅਨੰਦਪੁਰ ਸਾਹਿਬ ਦਰਸ਼ਨ ਕਰਾਏ ਜਾਂਦੇ ਨੇ ਹੁਣ ਅਸੀਂ ਇਹ ਨਾ ਫਰੇਮ ਕੀਤਾ ਇਹ ਅ ਰਿਜੀਨਲ ਨਿਸ਼ਾਨ ਸਾਹਿਬ ਜਿਹੜਾ ਇਹ ਕਪੜੇ ਦਾ ਨਿਸ਼ਾਨ ਸਾਹਿਬ ਆ ਔਰ ਆ ਉੱਤੇ ਇਤਿਹਾਸ ਲਿਖਿਆ ਇੱਕ ਫਰੇਮ ਕੀਤਾ ਫਰੇਮ ਕੀਤਾ ਵੀ ਜਿਹੜੇ ਗੁਰੂ ਘਰ ਨੇ ਗੁਰੂ ਘਰਾਂ ਦੇ ਵਿੱਚ ਇੱਕ ਬਣਿਆ ਹੁੰਦਾ ਅਜਾਇਬ ਘਰ ਜਿੱਥੇ ਫੋਟੋਆਂ ਵਗੈਰਾ ਲਾਈਆਂ ਹੁੰਦੀਆਂ ਨੇ ਸ਼ਹੀਦਾਂ ਦੀਆਂ ਉਥੇ ਲਾਉਣ ਬਾਰੇ ਵਿਚਾਰ ਕਰ ਰਹੇ ਆਂ ਵੀ ਗੁਰਦੁਆਰੇ ਦੀਆਂ ਕਮੇਟੀਆਂ ਨਾਲ ਰਾਇ ਕਰਕੇ ਜੇ ਉਹ ਪਰਮਿਸ਼ਨ ਦੇ ਦੇਣ ਸ੍ਰੀ ਗੁਰੂ ਦਸ਼ਵੇਂ ਪਾਤਸ਼ਾਹ ਜੀ ਦੇ ਨਿਸ਼ਾਨ ਸਾਹਿਬ ਦੇ ਇਹ ਇਤਿਹਾਸ ਲਾਉਣ ਬਾਰੇ ਕਿਉਂਕਿ ਗੁਰਦਾਰੇ ਦੀਆਂ ਕਮੇਟੀਆਂ ਨੇ ਜਿਹੜੀਆਂ ਅੱਜ ਉਹੀ ਇਤਿਹਾਸ ਦੀਆਂ ਦੁਸ਼ਮਣ ਬਣੀਆਂ ਹੋਈਆਂ ਨੇ ਸਿਰਫ ਉਹ ਦਿਨ ਦਿਹਾੜੇ ਮਨਾਉਂਦੇ ਨੇ ਗੁਰੂਆਂ ਦੇ ਇਸ ਕਰਕੇ ਕਿਉਂਕਿ ਚੜਾਵਾ ਆਈ ਜਾਵੇ ਸ੍ਰੀ ਗੁਰੂ ਗ੍ਰੰਥ ਸਾਹਿਬ ਪ੍ਰਕਾਸ਼ ਇਸ ਕਰਕੇ ਕਰਦੇ ਨੇ ਕਿ ਜੇ ਉਹ ਗੁਰੂ ਗ੍ਰੰਥ ਸਾਹਿਬ ਨੂੰ ਪ੍ਰਕਾਸ਼ ਨਹੀਂ ਕਰਦੇ ਤਾਂ ਕਿਸੇ ਨੇ ਆਉਣਾ ਹੀ ਨਹੀਂ ਜਿੰਨੇ ਵੀ ਦੂਜੇ ਨੇ ਸਾਥ ਬਣੇ ਹੋਏ ਨੇ ਡੇਰਿਆਂ ਵਾਲੇ ਨੇ ਉਹ ਵੀ ਸ੍ਰੀ ਗੁਰੂ ਗ੍ਰੰਥ ਸਾਹਿਬ ਨੂੰ ਪ੍ਰਕਾਸ਼ ਕਰਦੇ ਨੇ ਇਸ ਕਰਕੇ ਕਿ ਚੜਾਵਾ ਚੜਾਉਣ ਲੋਕ ਆਉਣ ਗੁਰੂ ਗ੍ਰੰਥ ਸਾਹਿਬ ਇੱਕ ਇਨਕਮ ਦਾ ਸਾਧਨ ਆ ਬਰਕਿ ਜੋ ਇਤਿਹਾਸ ਆ ਉਹ ਸਾਡਾ ਤੁਹਾਡੇ ਸਾਹਮਣੇ ਆ ਕਿ ਨਾ ਤਾਂ ਸ੍ਰੀ ਗੁਰੂ 10ਵੇਂ ਪਾਤਸ਼ਾਹ ਦਾ ਅਜੇ ਨਿਸ਼ਾਨ ਸਾਹਿਬ ਆ ਗੁਰਦੁਆਰਿਆਂ 'ਚ ਨਾ ਸ੍ਰੀ ਗੁਰੂ 10ਵੇਂ ਪਾਤਸ਼ਾਹੀ ਦੇ ਖੰਡੇ ਵਰਗਾ ਖੰਡਾ ਬਣਾ ਕੇ ਅੰਬਰਤ ਤਿਆਰ ਕੀਤਾ ਜਾਂਦਾ ਹੁਣ ਜੋ ਅੰਗਰੇਜ਼ਾਂ ਦਾ ਲੋਗੋ ਆ ਉਹਨੂੰ ਇਹ ਖੰਡਾ ਦੱਸਦੇ ਨੇ ਆ ਤੁਸੀਂ ਦੇਖ ਸਕਦੇ ਹੋ ਇਹ ਅੰਗਰੇਜ਼ਾਂ ਦਾ ਲੋਗੋ ਆ ਅੰਗਰੇਜ਼ਾਂ ਨੇ ਇਹ ਡਿਜ਼ਾਈਨ ਕੀਤਾ ਸੀ ਆ ਰਾਣੀ ਦਾ ਉੱਤੇ ਤਾਜ ਬਣਿਆ ਹੋਇਆ ਲਾਇਆ ਹੋਇਆ ਇਹ ਉਹ ਸਮੇਂ ਜਿਹੜੀਆਂ ਸੱਤ ਵਿਰਾਸਤਾਂ ਦੇ ਰਾਜੇ ਹੁੰਦੇ ਸੀ ਉਹਨਾਂ ਨੂੰ ਬਣਾ ਕੇ ਦਿੱਤਾ ਸੀ ਤੇ ਉਸ ਸਮੇਂ ਦੀ ਜਿਹੜੀ ਬ੍ਰਿਟਿਸ਼ ਹਕੂਮਤ ਦੀ ਫੌਜ ਹੁੰਦੀ ਸੀ ਜੋ ਪੰਜਾਬ ਤੋਂ ਭਰਤੀ ਕੀਤੇ ਹੋਏ ਸੀਗੇ ਉਹਨਾਂ ਦੇ ਮੱਥੇ ਤੇ ਲਾਇਆ ਹੁੰਦਾ ਸੀ ਇਹ ਉਹਨਾਂ ਦਾ ਬੈਸਟ ਸੀਗਾ ਅੱਜ ਇਹੀ ਇਹ ਝੰਡਿਆਂ ਦੇ ਉੱਤੇ ਤੁਸੀਂ ਦੇਖੋ ਥੱਲੇ ਖਾਲਸਤਾਨ ਇੰਨਾ ਪਵਿੱਤਰ ਨਾਮ ਆ ਉਹ ਲਿਖਿਆ ਹੋਇਆ ਉੱਤੇ ਇਹਨਾਂ ਨੇ ਅੰਗਰੇਜ਼ਾਂ ਦਾ ਲੋਗੋ ਲਾਇਆ ਹੋਇਆ ਹੁਣ ਇਹ ਗੱਲ ਕਰਦੇ ਹੁੰਦੇ ਨੇ ਕਿਰਪਾਨ ਦੀ ਤੇ ਚੱਕਰ ਦੀ ਵੀ ਕਿਰਪਾਨ ਤੇ ਚੱਕਰ ਤਾਂ ਸਹੀ ਆ ਵੀ ਜਿਹੜਾ ਆ ਵਿਚਾਲੇ ਲਾਇਆ ਇਹ ਤਾਂ ਸਾਡਾ ਥੱਲਿਆਂ ਚੌੜਾ ਉੱਤੋਂ ਚੌੜਾ ਸਾਡੇ ਦਸਾਂ ਗੁਰੂਆਂ ਚੋਂ ਕਿਸੇ ਦਾ ਖੰਡਾ ਹੀ ਨਹੀਂ ਹੁਣ ਇਸ ਤਰ੍ਹਾਂ ਦੇ ਆ ਇੱਕ ਟੁਆਏ ਜੇ ਨਾਲੇ ਅੰਬਰ ਤਿਆਰ ਕਰ ਦੇਨੇ ਆ ਹਾਂ ਤੁਸੀਂ ਦੇਖ ਸਕਦੇ ਹੋ ਥੱਲੇੋਂ ਚੌੜਾ ਉੱਤੇ ਚੌੜਾ ਇੱਥੇ ਕਰਾਸ ਮਾਰਿਆ ਹੁਣ ਜਿਹੜੇ ਅੰਗਰੇਜ਼ਾਂ ਦੇ ਝੰਡੇ ਚੜਾਏ ਹੋਏ ਨੇ ਗੁਰਦੁਆਰਿਆਂ 'ਚ ਉਹਦੇ ਉੱਤੇ ਵੀ ਆਹੀ ਹੈ ਕਿਉਂਕਿ ਅੰਗਰੇਜ਼ਾਂ ਦੇ ਝੰਡੇ ਨੇ ਸਾਡਾ ਨਿਸ਼ਾਨ ਸਭ ਤਾਂ ਆਹਾਂ ਸੀਗਾ ਜੋ ਗੁਰੂਆਂ ਦਾ ਚੜਿਆ ਹੁੰਦਾ ਸੀ ਕਾਲ ਤੱਕ ਸਾਬ ਤੇ ਇਹ ਤਾਂ ਅੱਜ ਤੱਕ ਨਹੀਂ ਚੜਾਇਆ ਗਿਆ ਅੱਜ ਤੱਕ ਨਹੀਂ ਚੜਾਇਆ ਗਿਆ ਹੁਣ ਅੰਗਰੇਜ਼ਾਂ ਦਾ ਰਾਜ ਨਹੀਂ ਹੈਗਾ ਪੰਜਾਬ ਦੇ ਉੱਤੇ ਉੱਥੇ ਵੀ ਨਹੀਂ ਚੜਾਇਆ ਗਿਆ ਬਦੇਸਾਂ ਦੇ ਵਿੱਚ ਵੀ ਗੁਰੂ ਘਰ ਆਜ਼ਾਦ ਨਹੀਂ ਨਿਸ਼ਾਨ ਸਾਬ ਚੜਾ ਸਕਦੇ ਨੇ ਪਰ ਚੜਾਉਂਦੇ ਨਹੀਂ ਕਿਉਂਕਿ ਗੁਲਾਮ ਇਹਨਾਂ ਨੇ ਦੀ ਗੁਲਾਮੀ ਆ ਜਿਹੜੀ ਉਹ ਇਹਨਾਂ ਦੇ ਅੰਦਰ ਵਸ ਗਈ ਆ ਉਹ ਗੁਲਾਮੀ ਕੱਢਣਾ ਹੀ ਨਹੀਂ ਚਾਹੁੰਦੇ ਇਹ ਨਾ ਗੁਰੂਆਂ ਦੇ ਖੰਡੇ ਵਰਗਾ ਖੰਡਾ ਬਣਾ ਕੇ ਅੰਬਰ ਸ਼ਕਾਉਣਾ ਚਾਹੁੰਦੇ ਨੇ ਨਾ ਗੁਰੂਆਂ ਦੇ ਨਿਸ਼ਾਨ ਸਾਬ ਗੁਰਦਵਾਰਿਆਂ 'ਚ ਢੜਾਉਣਾ ਚਾਹੁੰਦੇ ਨੇ ਇਹ ਅੱਜ ਦੇ ਗੁਰਦੁਆਰੇ ਦੀਆਂ ਕਮੇਟੀਆਂ ਦੇ ਹਾਲਾਤ ਨੇ ਪਰ ਫਿਰ ਵੀ ਅਸੀਂ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਗੁਰਦਾਰੇ ਦੀਆਂ ਕਮੇਟੀਆਂ ਅੱਗੇ ਕਿ ਭਾਈ ਤੁਹਾਡੇ ਕੋਲੇ ਆ ਪਹੁੰਚਦਾ ਕਰ ਦੇਵਾਂਗੇ ਜੇ ਤੁਸੀਂ ਕਹੋਗੇ ਤੁਹਾਡੇ ਗੁਰੂ ਘਰ ਕਿ ਤੁਸੀਂ ਇਹ ਲਾਉਣ ਦੀ ਆਗਿਆ ਦਿਓ ਕਿ ਤੁਹਾਡੇ ਅਜਾਇਬ ਘਰ ਦੇ ਵਿੱਚ ਲਾਇਆ ਜਾਵੇ ਕਿ ਇਤਿਹਾਸ ਪੜਨ ਬੱਚੇ ਸਾਡੇ ਨਿਸ਼ਾਨ ਸਾਹਿਬ ਦਾ ਤੇ ਨਿਸ਼ਾਨ ਸਾਹਿਬ ਦੇ ਖੰਡੇ ਦੇ ਬਾਰੇ ਵਿੱਚ ਤੇ ਪਤਾ ਲੱਗੇ ਤੇ ਇਤਿਹਾਸ ਆ ਜਿਹੜਾ ਉਹ ਬੱਚਿਆਂ ਨੂੰ ਦੱਸਿਆ ਜਾਵੇ ਹੁਣ ਇਹ ਗੁਰੂ ਘਰਾਂ ਦੀਆਂ ਕਮੇਟੀਆਂ ਦਾ ਫਰਜ ਬਣਦਾ ਪਰ ਜਿਹੜੀਆਂ ਸੰਗਤਾਂ ਦੇਖਦੀਆਂ ਨੇ ਵੀਡੀਓ ਉਹਨਾਂ ਦਾ ਫਰਜ ਵੀ ਬਣਦਾ ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨ ਹਰ ਗੁਰੂ ਘਰ ਦੀ ਕਮੇਟੀ ਕੋਲੇ ਪਹੁੰਚਦਾ ਕਰਨ ਕਿਉਂਕਿ ਉਹਨਾਂ ਦਾ ਵੀ ਫਰਜ ਬਣਦਾ ਜੇ ਅਸੀਂ ਅੱਜ ਗੁਰੂਆਂ ਦੇ ਨਹੀਂ ਹੋ ਸਕੇ ਤਾਂ ਅਸੀਂ ਕੀਦੇ ਹਾਂ ਫਿਰ ਤਾਂ ਅਸੀਂ ਆਪਣੇ ਆਪ ਦੇ ਵੀ ਨਹੀਂ ਹੈਗੇ ਕਿ ਸਾਡੇ ਗੁਰੂਆਂ ਨੇ ਇੰਡੀਆਂ ਵੱਡੀਆਂ ਕੁਰਬਾਨੀਆਂ ਕੀਤੀਆਂ ਅਸੀਂ ਗੁਰਦੁਆਰਿਆਂ ਦੇ ਵਿੱਚੋਂ ਉਹਨਾਂ ਦਾ ਨਿਸ਼ਾਨ ਸਾਹਿਬ ਵੀ ਗਾਇਬ ਕਰ ਦਿੱਤਾ ਅਸੀਂ ਗੈਰਾਂ ਦੇ ਝੰਡੇ ਲੈ ਕੇ ਅਸੀਂ ਕਹਿੰਦੇ ਆ ਜੀ ਅਸੀਂ ਇਨਸਾਨ ਸਭ ਚੜਾਉਨੇ ਆ ਫੇਰ ਬੀਬੀਆਂ ਉਹਨੂੰ ਐਦਾਂ ਹੱਥਾਂ ਨਾਲ ਘੁੱਟਦੀਆਂ ਨੇ ਗੈਰਾਂ ਦੇ ਨਿਸ਼ਾਨ ਉਹਨੂੰ ਝੰਡੇ ਨੂੰ ਉਹਨੂੰ ਨਿਸ਼ਾਨ ਸਾਹਿਬ ਦੱਸਦੇ ਨੇ ਗੁਰਦੁਆਰੇ ਦੀਆਂ ਕਮੇਟੀਆਂ ਕੋਲੇ ਜੇ ਕੋਈ ਇਸ ਗੱਲ ਦਾ ਜਵਾਬ ਹੈਗਾ ਤਾਂ ਦੇਣ ਦੱਸ ਦੇਣ ਵੀ ਜਿਹੜਾ ਉਹਨਾਂ ਨੇ ਆਹਾ ਲਾਇਆ ਹੋਇਆ ਆਹ ਆਹ ਇੱਕੇ ਸਾਡੇ 10 ਗੁਰੂਆਂ ਚੋਂ ਕਿਸ ਗੁਰੂ ਦਾ ਖੰਡਾ ਜੋ ਆ ਬਚਾਲੇ ਆ ਤਾਂ ਚਾਜੇ ਆ ਇਹ ਅੰਗਰੇਜ਼ਾਂ ਦਾ ਲੋਗੋ ਆ ਪੂਰੇ ਸਬੂਤ ਨੇ ਆ ਪੂਰੇ ਸਬੂਤ ਨੇ ਇਹ ਸਾਰੇ ਪ੍ਰੂਫ ਨੇ ਫਿਰ ਦੇਖ ਕੇ ਅਣ ਦੇਖਿਆ ਕਿਉਂ ਕਰਦੇ ਨੇ ਜਿਹੜੇ ਬੰਦੇ ਦੇਖ ਕੇ ਅਣ ਦੇਖਿਆ ਕਰਦੇ ਨੇ ਉਹ ਪਾਪੀ ਨੇ ਸਭ ਤੋਂ ਵੱਡੇ ਪਾਪੀ ਉਹੀ ਨੇ ਕਿ ਦੇਖ ਕੇ ਇਤਿਹਾਸ ਨੂੰ ਫਿਰ ਅਣ ਦੇਖਿਆ ਕਰਦੇ ਨੇ ਇਹ ਸਾਨੂੰ ਨਹੀਂ ਕਰਨਾ ਚਾਹੀਦਾ ਜੀ ਸੰਗ ਤੇ ਤੁਹਾਡਾ